ਪੈਰ ਚਿੱਟੇ ਥੋੜੇ ਥੋੜੇ, ਤੋਰਾ ਦੇਖ ਸਕਦੇ ਹੋ, ਚਵਾਈ ਹੋਈ ਵੀ ਆ। ਲਿਆਓ ਜੀ, ਮੋੜ ਲਿਓ। ਲਓ ਜੀ, ਕੱਦ ਕਾਠ ਸੋਹਣਾ ਸੁੱਖ ਨਾਲ ਕਰਮਾਂ ਵਾਲੀ ਦਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਬੂਰੀ ਝੋਟੀ ਤੇ ਇੱਕ ਟੌਪ ਦੀ ਕੱਟੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ?
ਨਾਮ ਕਾਲਾ ਵੀਰੇ।
ਸ਼ਹਿਰ?
ਸ਼ਹਿਰ ਤਪਾ ਵੀਰੇ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਕੱਟੀ ਦੀ ਉਮਰ ਦੱਸੋ ਬਾਈ ਕਿੰਨੇ ਟਾਈਮ ਦੀ?
ਕੱਟੀ ਵੀਰੇ 14 ਮਹੀਨਿਆਂ ਦੀ ਆ।
ਠੀਕ ਆ। ਟੀਕੇ ਟੂਕੇ ਦਾ ਪਤਾ ਵੀਰੇ ਕਿਹੜੀ ਦੀ ਆ?
ਨਹੀਂ ਵੀਰੇ।
ਠੀਕ ਆ। ਰੇਟ ਭਰਾ ਦਾ ਜਾਇਜ਼ ਆ?
ਰੇਟ ਦਾ 26,000।
ਮਾੜਾ ਥਣ ਦਿਖਾਇਓ। ਲਓ ਜੀ, ਚਾਰ ਹੀ ਥਣ ਭਰਾ।
ਥਣ ਹੁਣ ਤਾਂ ਬਾਹਲੇ ਚੰਗੇ ਆ, ਬਾਹਲੀ ਚੰਗੀ ਮੈਂਹ ਦੀ ਆ।
ਠੀਕ ਆ, ਠੀਕ ਆ, ਤੋਰ ਦੋ ਮਾੜਾ ਜਿਹਾ।
ਖੋਲੀ ਤੋਰੀ ਓਏ।
ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਥੋੜਾ ਜਿਹਾ ਹਨੇਰਾ ਹੋ ਗਿਆ, ਲੇਟ ਹੋ ਕੇ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਜੈਡ ਬਲੈਕ ਪੂਸ ਆ। ਠੀਕ ਹੈ ਜੀ, ਮਾੜੇ ਮਾੜੇ ਚਿੱਟੇ ਚਿੱਟੇ ਆ, ਮਾੜੇ ਮਾੜੇ ਸੱਚੋ। ਲਓ ਜੀ, ਠੀਕ ਹੈ ਜੀ, ਥਣ ਤੁਹਾਨੂੰ ਬਹੁਤ ਸੋਹਣਾ। ਰੇਟ ਬਾਈ ਨੇ ਦੱਸਤਾ। ਹਾਂਜੀ ਬਾਈ, ਬੂਰੀ ਮੱਝ ਦੀ ਦੱਸੋ ਜਾਣਕਾਰੀ।
ਵੀਰੇ ਬੁਰੀ ਮੱਝ ਮਗਰ ਕੱਟੀ ਆ।
ਹਾਂਜੀ,
ਇਹ 11ਵਾਂ ਦਿਨ ਸੂਈ ਨੂੰ ਆ।
ਕੱਟੀ ਕਿਹੜੀ ਵੀਰੇ?
ਉਹ ਪਈ ਆ ਵੀਰੇ।
ਆਹ ਕੱਟੀ ਆ।
ਹਾਂਜੀ।
ਤੇ ਬੋਲਾ ਕਿੰਨਾ ਦੁੱਧ?
ਦੁੱਧ ਵੀਰੇ ਹੁਣ 12-13 ਕਿਲੋ ਤਿਆਰ ਆ।
ਤੇ ਹੁਣ ਚਵਾਈ ਹੋਈ ਵੀ ਆ?
ਹਾਂ, ਹੁਣ ਚਵਾਈ ਹੋਈ ਆ ਵੀਰੇ।
ਠੀਕ ਆ, ਲਓ ਜੀ, ਹੁਣ ਚਵਾਈ ਹੋਈ ਵੀ ਆ ਬੂਰੀ ਝੋਟੀ ਭਰਾ।
ਖੋਲੀ ਮਾੜੀ ਜਿਹੀ। ਖੋਲ ਦੇ।
ਠੀਕ ਹੈ ਜੀ, ਦੇਖ ਸਕਦੇ ਹੋ ਸਕੀਨ ਆ ਤੇ ਮਗਰ ਵੀ ਕੱਟੀ ਆ ਕਰਮਾਂ ਵਾਲੇ ਦੇ। ਰੇਟ ਭਰਾ ਜਾਇਜ਼ ਆ ਖਿੱਚ ਕੇ ਜੇ।
ਰੇਟ ਫੋਨ ਤੇ ਕਰਾਂਗੇ ਵੀਰੇ।
ਇਹਦਾ ਰੇਟ ਫੋਨ ਤੇ। ਤੋਰ ਦੇ ਭਰਾ, ਲੰਮੀ ਤੋਰ ਦੇ।
ਵੱਡੀ ਬੁੱਢੀ ਬਹੁਤ ਆ।
ਲਓ ਜੀ, ਠੀਕ ਆ। ਲਓ ਜੀ, ਪੈਰ ਚਿੱਟੇ ਥੋੜੇ ਥੋੜੇ, ਤੋਰਾ ਦੇਖ ਸਕਦੇ ਹੋ, ਚਵਾਈ ਹੋਈ ਵੀ ਆ। ਲਿਆਓ ਜੀ, ਮੋੜ ਲਿਓ। ਲਓ ਜੀ, ਕੱਦ ਕਾਠ ਸੋਹਣਾ ਸੁੱਖ ਨਾਲ ਕਰਮਾਂ ਵਾਲੀ ਦਾ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਠੀਕ ਹੈ ਜੀ। ਲਓ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.